ਜਥੇਬੰਦੀ ਨੂੰ ਧਮਕੀਆਂ ਦਿੰਦੇ ਆਉਂਦੇ ਨੇ। ਇਹਦੇ ਮੰਤਰੀ ਕਰਦਾ ਕੀ? ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਕੜਬਾਜ਼ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੈਕੜਬਾਜ਼ ਚੀਮਾ ਮੁਰਦਾਬਾਦ। ਦਫਾ ਕਰੋ। ਇਸ ਮੰਤਰੀ ਕਰਦਾ ਕੀ? ਚਾਰ ਸੌ ਵੀਹ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕ ਮੰਗੇ ਕੇ ਨਾਲ ਜੁੱਤੀ ਨਾਲ। ਵਿੱਤ ਮੰਤਰੀ ਕਰਦਾ ਕੀ? ਹਕਾਰਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ। ਸੁੱਟੇ ਨਹੀਂ ਜਾਣੇ ਤੁਹਾਡੇ ਤੋਂ। ਤੁਹਾਡੇ ਅਸੀਂ ਸੀਵਰੇਜ ਬੰਦ ਕਰ ਦਾਂਗੇ, ਤੁਹਾਡੇ ਘਰਾਂ ਦੇ ਵਿੱਚ ਕੂੜਾ ਸਿੱਟ ਦਾਂਗੇ, ਤੁਹਾਡੇ ਘਰਾਂ ਦੇ ਵਿੱਚ ਗਟਰ ਸਿੱਟ ਦਾਂਗੇ ਅਸੀਂ। ਕਿਹੜੀਆਂ ਗੱਲਾਂ ਤੇ ਤੁਸੀਂ ਉਹ ਕਰਦੇ ਹੋ? ਹੋਰ ਇੱਕ ਗੱਲ ਹੋਰ, ਮੀਟਿੰਗ ਦੇ ਵਿੱਚ ਕੀ ਕਹਿੰਦਾ ਇਹ ਸਾਨੂੰ ਸਾਡੇ ਆਗੂ ਸਾਹਿਬ ਉਹਨਾਂ ਨੂੰ ਕੀ ਕਹਿਣਾ ਹੈ ਕਿ ਜੇ ਤੁਹਾਡੀਆਂ ਪੰਜਾਹ ਪੰਜਾਹ ਹਜ਼ਾਰ ਤਨਖਾਹਾਂ ਤਾਂ ਕਰ ਦਈਏ, ਕਿ ਦੋ ਹਜ਼ਾਰ ਬੱਤੀ ਦੇ ਵਿੱਚ ਕੌਣ ਦੇਊ? ਦੇਖੋ, ਇਹ ਇਹੋ ਜਿਹੇ ਸੁਪਨੇ ਲਈ ਬੈਠੇ ਆ। ਉਹ ਤੁਹਾਨੂੰ ਜੇ ਲ- ਲੋਕ ਚਾਹਣ, ਇੱਕ ਦਿਨ ਨਾ ਕੁਰਸੀ ਤੇ ਰੱਖਣ ਯਾਰ। ਔਰ ਇਹ ਤਾਂ ਸਤਾਈ ਦੇ ਵਿੱਚ ਤੁਸੀਂ ਦੇਖ ਲਿਓ, ਔਰ ਕੱਲ ਪਰਸੋਂ ਸੁਨਾਮ ਦੇ ਵਿੱਚ ਵੀ ਰੈਲੀ ਹੋ ਕੇ ਹਟੀ ਹੈ ਔਰ ਸ਼ਹੀਦ ਊਧਮ ਸਿੰਘ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੀ ਹੈ ਸਰਕਾਰ। ਤੁਸੀਂ ਦੇਖ ਲਓ ਵੀ ਕੇਜਰੀਵਾਲ ਸਾਹਿਬ ਜਦੋਂ ਉੱਠੇ ਔਰ ਲੋਕ ਕੁਰਸੀਆਂ ਤੋਂ ਉੱਠ ਕੇ ਭੱਜ ਗਏ ਸੀ ਸਾਥੀਓ। ਔਰ ਇਹਨਾਂ ਦੇ ਜਿਹੜਾ ਬਦਲਾਅ ਵਾਲਾ ਅੰਤ ਹੈ, ਉਹ ਨੇੜੇ ਆ ਗਿਆ ਸਾਥੀਓ। ਹੁਣ ਮੈਂ ਦੂਸਰਾ ਬੁਲਾਰਾ, ਇੱਕ ਹੋਰ ਆਪਾਂ ਬੁਲਾਰਾ ਬਣਾਵਾਂਗੇ, ਉਹਨੂੰ ਬੇਨਤੀ ਕਰਾਂ ਭੀਰਾ ਸਿੰਘ ਜੀ ਨੂੰ ਬਰੇਟੇ ਨੂੰ, ਉਹ ਵੀ ਆ ਕੇ ਸਟੇਜ ਤੇ ਸੀਮਤ ਟਾਈਮ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣਗੇ। ਭੀਰਾ ਸਿੰਘ ਬਰੇਟਾ।
ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸੀਵਰ ਬੋਰਡ ਦੇ ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਹੋ ਤਾਂ ਇੱਕ ਵਧਾਈ ਦੇ ਪਾਤਰ ਹੋ, ਪਰ ਇਹਦੇ ਆਪਾਂ ਕੱਲਾ ਵਿੱਤ ਮੰਤਰੀ ਦੀ ਗੱਲ ਨਹੀਂ ਕਰਾਂਗੇ। ਜਦੋਂ ਤੋਂ ਇਹ ਆਮ ਆਦਮੀ ਦੀ ਸਰਕਾਰ ਦਿੱਲੀ ਹਾਰੀ ਹੈ, ਤਾਂ ਇਹਨਾਂ ਦੇ ਸਾਰੇ ਦੇ ਸਾਰੇ ਮੰਤਰੀਆਂ ਦੇ ਤੇਵਰ ਬਦਲੇ ਹੋਏ ਨੇ। ਦੇਖੋ, ਤੇਵਰ ਕਿਉਂ ਬਦਲੇ ਹੋਏ ਨੇ? ਕਿਉਂਕਿ ਜਦੋਂ ਦਿੱਲੀ ਹਾਰ ਜਾਂਦੀ ਹੈ ਤਾਂ ਇਹ ਆਮ ਆਦਮੀ ਦੀ ਸਰਕਾਰ, ਅਸੀਂ ਪਹਿਲਾਂ ਵੀ ਕਹਿੰਦੇ ਸੀ ਵੀ ਬੀਜੇਪੀ ਦੀ ਬੀ ਟੀਮ ਹੈ।
ਮੈਂ ਪਿੱਛੇ ਹੋ ਕੇ ਇਹ ਲੜਾਈ ਲੜਾਂਗਾ ਤੇ ਜਿਹੜੇ ਆਊਟਸੋਰਸ ਕਾਮੇ ਨੇ, ਉਹ ਹੀ ਅੱਗੇ ਹੋ ਕੇ ਲੜਨ। ਚਲੋ ਸਾਥੀਓ, ਵਾਹਿਗੁਰੂ ਮਾਣ ਕਰਦੇ ਨੇ, ਮੈਂ ਇਹਨਾਂ ਦਾ ਮਾਣ ਮਤਲਬ ਰੱਖਦਾ। ਸਾਥੀਓ, ਇਹ ਉਹ ਸਰਕਾਰ ਹੈ ਜਿਸ ਨੇ ਸਭ ਤੋਂ ਵੱਧ ਕਰਜ਼ਾ ਲਿਆ ਅੱਜ ਤੱਕ। ਇਹਨਾਂ ਦੇ ਪੈਰ ਹੇਠ ਬਟੇਰਾ ਆ ਗਿਆ। ਮੈਂ ਤੁਹਾਨੂੰ ਦੱਸਦਾ, ਹੁਣ ਜਿਵੇਂ ਜਿਵੇਂ ਮਤਲਬ ਕੇਜਰੀਵਾਲ ਆ ਰਿਹਾ ਹੈ, ਜਿੱਥੇ ਜਿੱਥੇ ਵੀ ਦੋ ਸੌ ਬੰਦੇ ਤੋਂ ਵੱਧ ਦਾ ਇਕੱਠ ਕਿਤੇ ਵੀ ਨਹੀਂ ਹੋ ਰਿਹਾ। ਆਹ ਮਤਲਬ ਤੁਹਾਡੇ ਪਟਿਆਲੇ ਦੇ ਵਿੱਚ ਕੇਜਰੀਵਾਲ ਆਇਆ ਸੀ, ਉਹ ਉੱਥੇ ਮਤਲਬ ਗਿਆ ਨਹੀਂ ਪ੍ਰੋਗਰਾਮ 'ਚ। ਠੀਕ ਨਹੀਂ ਗੱਲ? ਸਾਥੀਓ, ਤੁਹਾਡਾ ਸਾਥ ਦੇਵਾਂਗੇ, ਦਿੰਦੇ ਰਹਾਂਗੇ। ਜਿੰਨਾ ਤੱਕ ਇਹ ਸਰਕਾਰ ਦੀ ਨੱਕ ਵਿੱਚ ਦਮ ਨਹੀਂ ਕਰ ਦਿੰਦੇ, ਉਹਨਾਂ ਤੱਕ ਇਹਨਾਂ ਸਾਰੇ ਐਮਐਲਏਆਂ ਦੇ ਸਾਰੇ ਹਲਕਿਆਂ ਵਿੱਚ ਜਾ ਕੇ ਜਲੂਸ ਕੱਢਾਂਗੇ, ਕਿਉਂਕਿ ਇਹਨਾਂ ਨੂੰ ਦਿਖਦਾ ਨਹੀਂ। ਉਸ ਟਾਈਮ ਕੀ ਕਹਿੰਦੇ ਸੀ ਇਹ?
ਕਿਉਂ ਉਤਰੇ ਹੈ? ਅਸੀਂ ਦੱਸ ਦਈਏ ਇੱਥੋਂ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ, ਸੀਆਈਡੀ ਨੂੰ ਤੇ ਸਾਡੀ ਪੁਲਿਸ ਨੂੰ ਵੀ ਕਿ ਇਹ ਕੱਚੇ ਮੁਲਾਜ਼ਮਾਂ ਨੂੰ ਮੀਟਿੰਗ ਦੇ ਕੇ ਉਹਨਾਂ ਨੂੰ ਅੰਦਰ ਬੁਲਾ ਕੇ ਧਮਕੀਆਂ ਮਾਰਦਾ ਹੈ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵਿੱਤ ਮੰਤਰੀ ਸਾਹਿਬ, ਆਹ ਤੇਰੇ ਬਾਰ ਦੇ ਵਿੱਚ ਖੜੇ ਆ, ਜਿਹੜੇ ਤੂੰ ਪਰਚੇ ਪਾਉਣ ਦੀ ਗੱਲ ਕਰਦਾ ਸੀ ਅੰਦਰ, ਆਹ ਤੇਰੀ Punjab ਪੁਲਿਸ ਵੀ ਇੱਥੇ ਖੜੀ ਹੈ ਤੇ ਕਰਦੇ ਆਰਡਰ ਪਾ ਦੇ ਪਰਚੇ ਤੇਰੇ ਉਸ ਤਬਕੇ ਦੇ ਲੋਕਾਂ ਤੇ ਜਿਨ੍ਹਾਂ ਦੇ ਵਿੱਚੋਂ ਤੂੰ ਉੱਠ ਕੇ ਗਿਆ, ਜਿਨ੍ਹਾਂ ਲੋਕਾਂ ਦਾ ਭਾਈਚਾਰਾ ਤੂੰ ਤੂੰ ਉਹਨਾਂ ਲੋਕਾਂ ਨੂੰ ਅੰਦਰ ਬੁਲਾ ਕੇ ਧਮਕੀਆਂ ਮਾਰਦਾ ਕਿ ਇਹਨਾਂ ਨੂੰ ਮੀਟਿੰਗ ਕਿਹਨੇ ਦਿੱਤੀ ਹੈ? ਉਹ ਮੀਟਿੰਗ ਮੂਰਖਾ ਤੈਂ ਦਿੱਤੀ ਹੈ, ਤੈਂ, ਕਿਸੇ ਹੋਰ ਨੇ ਨਹੀਂ ਦਿੱਤੀ। ਤੇਰੀ ਮੀਟਿੰਗ ਡਾਇਰੈਕਟਰ ਸਾਹਿਬ ਦੇ ਨਿਕਲੀ ਹੈ ਸਥਾਨਕ ਸਰਕਾਰਾਂ ਦੇ ਵਿੱਚੋਂ, ਤੇ ਤੂੰ ਉਹ ਮੀਟਿੰਗਾਂ ਕਰਦਾ ਜਿਹੜੀਆਂ ਤੂੰ ਆਪਦੇ ਚਮਚਿਆਂ ਨੂੰ ਦਿੰਦਾ ਤੇ ਤੇਰੇ ਨਾਲ ਮਿਲੇ ਹੋਏ ਉਹਨਾਂ ਗੁੰਡਿਆਂ ਨੂੰ ਦਿੰਦਾ ਜਿਹੜੇ ਇੰਨੇ ਕੱਚੇ ਮੁਲਾਜ਼ਮਾਂ ਦਾ ਤੁਹਾਡੇ ਕਾਰਪੋਰੇਟ ਘਰਾਣਿਆਂ ਨਾਲ ਮਿਲ ਕੇ ਘਾਣ ਕਰਾ ਰਹੇ ਆ।
ਚਮਚੇ ਕਰਛੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਥੇਬੰਦੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਅਸੀਂ ਤੁਹਾਨੂੰ ਦੱਸ ਦਈਏ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਇਹਨਾਂ ਕੱਚੇ ਮੁਲਾਜ਼ਮਾਂ ਦੇ ਨਾਲ ਵਾਅਦਾ ਕਰਕੇ ਸੱਤਾ ਦੇ ਵਿੱਚ ਆਏ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਤੁਹਾਡੇ ਤਿੰਨ ਸਾਲ ਆ ਜਿਹੜੇ ਟੱਪ ਚੁੱਕੇ ਆ, ਤੁਸੀਂ ਇੱਕ ਵੀ ਕੱਚਾ ਮੁਲਾਜ਼ਮ ਕਿਸੇ ਵੀ ਮਹਿਕਮੇ ਦੇ ਜੇ ਪੱਕਾ ਨਹੀਂ ਕੀਤਾ। ਪਰ ਜੇਕਰ ਸਰਕਾਰ ਸਾਡੇ ਨਾਲ ਇਹੋ ਜਿਹੀਆਂ ਨੀਤੀਆਂ ਖੇਡੂਗੀ ਤੇ ਅਸੀਂ ਵੀ ਫਿਰ ਉਹੇ ਜਿਹੇ ਘੋਲ ਖੇਡਾਂਗੇ ਤੇ ਨਾ ਹੀ ਦੱਸ ਕੇ ਖੇਡਾਂਗੇ, ਅਸੀਂ ਆਪਣੀ ਮਰਜ਼ੀ ਨਾਲ ਖੇਡਾਂਗੇ ਫਿਰ, ਕਿਉਂਕਿ ਅਸੀਂ ਪੱਚੀ ਤੀਹ ਸਾਲਾਂ ਤੋਂ ਗੰਦ ਦੇ ਵਿੱਚ ਹੱਥ ਮਾਰਦੇ ਆ ਰਹੇ ਹਾਂ। ਇਹਨਾਂ ਨੇ ਸੜਕਾਂ ਦੇ ਉੱਤੇ ਟੋਏ ਜਿਹੜੇ ਬਾਰਾਂ ਫੁੱਟ ਤੇ ਪੈਰ ਚਲੀ ਗਈ ਹੈ, ਸਾਡੇ ਮੁਲਾਜ਼ਮ ਉਹ ਟੋਏ ਪੁੱਟ ਕੇ ਚੰਗੇ ਪਾਣੀ ਦੀ ਜਿਹੜੀ ਸਹੂਲਤ ਉਹ ਪੈਦਾ ਕਰਦੇ ਆ। ਤੈਨੂੰ ਦੱਸ ਦਈਏ ਕਿ ਤੂੰ ਆ ਮੀਟਿੰਗ ਦੇ ਵਿੱਚ ਜੇ ਤੂੰ ਚੰਗੀ ਪਾਲਿਸੀ ਨਹੀਂ ਲੈ ਕੇ ਆਉਂਦਾ, ਮਾੜੀ ਹਰਕਤ ਕਰਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੀਵਰੇਜ ਬੋਰਡ ਦਾ ਕੱਚਾ ਕੰਮ ਤੈਨੂੰ ਦੱਸੂਗਾ ਵੀ ਸੰਘਰਸ਼ ਅਸੀਂ ਅੱਗੇ ਕਿਹੋ ਜਿਹਾ ਕਰਦੇ ਆ। ਇਹ ਮੇਰੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੇਤਾਵਨੀ ਹੈ, ਜੇਕਰ ਇਹਨਾਂ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦਾ ਕੰਮ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨਤੀਜੇ ਹੈ ਉਹ ਤੈਨੂੰ ਬਹੁਤ ਮਾੜੇ ਭੁਗਤਣੇ ਪੈ ਸਕਦੇ ਆ।
ਵਿੱਤ ਮੰਤਰੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਭੱਦੀ ਸ਼ਬਦਾਵਲੀ ਬੋਲਣ ਵਾਲਾ ਮੰਤਰੀ ਮੁਰਦਾਬਾਦ, ਮੁਰਦਾਬਾਦ।
ਜੀ, ਮੈਂ Punjab ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਆਊਟਸੋਰਸਿੰਗ ਜਥੇਬੰਦੀ ਦੇ ਵਿੱਚ ਸਹਾਇਕ ਸਕੱਤਰ ਹਾਂ ਜੀ। ਅਸੀਂ ਜੀ ਪਿਛਲੇ ਛੇ ਮਹੀਨਿਆਂ ਤੋਂ ਸਾਡੀ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ। ਉਸ ਦੇ ਉਪਰੰਤ ਅਸੀਂ ਸਰਕਾਰ ਨੇ ਸਾਨੂੰ ਇੱਕ ਉਨੱਤੀ ਤਰੀਕ ਦੀ ਮੀਟਿੰਗ ਦਿੱਤੀ ਸੀ, ਜਿਹਦੇ ਵਿੱਚ ਸਾਨੂੰ ਕਿਹਾ ਗਿਆ ਸੀ ਕਿ ਅਸੀਂ ਤੁਹਾਡੀ ਕੋਈ ਪਾਲਿਸੀ ਬਣਾ ਕੇ ਅਸੀਂ ਉਹ ਤੁਹਾਡੇ ਤੇ ਜਿਹੜੀ ਉਹ ਲਾਗੂ ਕਰਾਂਗੇ। ਤੁਸੀਂ ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਜਿਹੜੇ ਮਹਿਕਮੇ ਦੇ ਅੰਦਰ ਕੱਚੇ ਤੌਰ ਤੇ ਕੰਮ ਕਰਦੇ ਹੋ, ਅਸੀਂ ਤੁਹਾਨੂੰ ਮਹਿਕਮੇ ਦੇ ਵਿੱਚ ਲਿਆ ਕੇ ਮਰਜ ਕਰਕੇ ਤੁਹਾਨੂੰ ਰੈਗੂਲਰ ਕਰਾਂਗੇ। ਪਰ ਉਨੱਤੀ ਤਰੀਕ ਦੀ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਦਾ ਰੰਗ ਦੇਖਣ ਵਾਲਾ ਕੁਝ ਹੋਰ ਹੀ ਸੀ। ਜਦੋਂ ਸਾਡੇ ਸੂਬੇ ਦੇ ਆਗੂ ਉੱਥੇ ਗਏ ਤਾਂ ਜਿਹੜਾ ਉਹਦਾ ਬੋਲਣ ਦਾ ਵਤੀਰਾ ਸੀ, ਬੜਾ ਹੀ ਮਾੜਾ ਸੀ। ਅਸੀਂ ਇਹ ਸੋਚਦੇ ਹੁੰਦੇ ਸੀ ਕਿ ਚਲੋ ਦਲਿਤ ਵਰਗ ਦੇ ਵਿੱਚੋਂ ਉੱਠ ਕੇ ਅੱਜ ਮੰਤਰੀ ਸਾਹਿਬ ਉੱਥੇ ਪਹੁੰਚੇ ਐ, ਤਾਂ ਮੈਂ ਸਮਝਦਾ ਕਿ ਉਹਨਾਂ ਨੇ ਸਾਨੂੰ ਉੱਥੇ ਬੁਲਾ ਕੇ, ਜਿਵੇਂ ਕਹਿੰਦੇ ਆ ਵੀ ਘਰੇ ਬੁਲਾ ਕੇ ਇਨਸਲਟ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਤੁਹਾਨੂੰ ਮੀਟਿੰਗ ਕਿਹਨੇ ਦਿੱਤੀ ਹੈ, ਤਾਂ ਅਸੀਂ ਕਿਹਾ ਕਿ ਤੁਹਾਡੀ ਸਰਕਾਰ ਵੱਲੋਂ ਮੀਟਿੰਗ ਦਿੱਤੀ ਹੈ। ਕਿ ਮੈਂ ਸਮਝਦਾ ਉੱਥੇ ਦੇ ਜਿਹੜੇ ਅਧਿਕਾਰੀ ਨੇ, ਆਈਪੀਐਸ ਲੌਬੀ ਹੈ, ਉਹਨਾਂ ਨੂੰ ਵੀ ਉਹ ਇੱਕੇ ਰਾਹ ਹੀ ਲੰਘਾਈ ਜਾਂਦਾ ਹੈ। ਇੰਨਾ ਹੰਕਾਰ ਉਸ ਮੰਤਰੀ ਨੂੰ, ਅੱਜ ਅਸੀਂ ਉਸ ਦਾ ਹੰਕਾਰ ਤੋੜਨ ਵਾਸਤੇ ਉਹਦੇ ਜਿਹੜੇ ਹਲਕੇ ਦੇ ਵਿੱਚ ਰੈਲੀ ਇਹ ਕੀਤੀ ਹੈ, ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਡੇ ਤੇ ਜਿਹੜੇ ਹੈਗੇ ਉਹ ਪਰਚੇ ਕਰਵਾਉਂਗਾ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਅਸੀਂ ਉਹਦੇ ਸ਼ਹਿਰ ਦੇ ਵਿੱਚ ਖੜੇ ਹਾਂ, ਸਮੁੱਚੀ ਲੀਡਰਸ਼ਿਪ ਸਾਡੀ, ਸਮੁੱਚੀ Punjab ਦੀ ਲੀਡਰਸ਼ਿਪ ਸਾਡੀ ਖੜੀ ਹੈ। ਜੇ ਉਹਨੇ ਸਾਨੂੰ ਸਾਡੇ ਤੇ ਪਰਚੇ ਪਾਉਣੇ ਆ ਤਾਂ ਉਹ ਪਾ ਸਕਦਾ। ਜੇਕਰ ਛੇ ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਸਰਕਾਰ ਸਾਡੇ ਵਾਸਤੇ ਵਧੀਆ ਪਾਲਿਸੀ ਨਹੀਂ ਲੈ ਕੇ ਆਉਂਦੀ, ਤਾਂ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ ਤੇ ਆਊਟ ਆਫ ਦਾ ਵੇ ਹੋ ਕੇ ਵੀ ਕਰਾਂਗੇ, ਕਿਉਂਕਿ ਅਸੀਂ ਦਸ ਦਸ ਹਜ਼ਾਰ ਰੁਪਿਆ ਲੈਂਦੇ ਆ, ਸਾਡੇ ਕੋਲੇ ਖੋਣ ਵਾਸਤੇ ਕੁਝ ਵੀ ਨਹੀਂ ਹੈ ਤੇ ਪਾਉਣ ਵਾਸਤੇ ਸਾਥੀਓ ਸਾਡੇ ਕੋਲੇ ਬੜਾ ਕੁਝ ਹੈ। ਸ਼ਬਦਾਵਲੀ ਬੋਲਿਆ ਸੀ, ਉਹਦੇ ਹਲਕੇ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਵੀ ਕੀਤਾ ਤੇ ਉਹਦਾ ਜਿਹੜਾ ਪੁਤਲਾ ਹੈ ਉਹਦੇ ਦਫ਼ਤਰ ਦੇ ਸਾਹਮਣੇ ਬਿਲਕੁਲ dirba ਵਿਖੇ ਫੂਕਿਆ ਗਿਆ।
ਕਿਹੜੇ ਕਿਹੜੇ ਜਥੇਬੰਦੀਆਂ ਦਾ ਸਹਿਯੋਗ ਰਿਹਾ ਜੀ?
ਫਿਲਹਾਲ ਤਾਂ ਅਸੀਂ Punjab ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਜਿਹੜੀ ਆਊਟਸੋਰਸ ਜਥੇਬੰਦੀ ਬਣੀ ਹੈ, ਦੇਖੋ ਪੁਰਾਣੀ ਤਾਂ ਆਪਾਂ ਇਹਨੂੰ ਨਹੀਂ ਕਹਿ ਸਕਦੇ, ਪਰ ਇਹਦੇ ਵਿੱਚ ਸਾਥੀ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਜਿਹੜੇ ਹੋਰਾਂ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਸੀ, ਉਹ ਸਾਥੀ ਸਾਡੇ ਵਿੱਚ ਹੈ। ਅਸੀਂ ਜਿੰਨੀਆਂ ਵੀ ਜਥੇਬੰਦੀਆਂ, ਜਿੰਨੀਆਂ ਵੀ ਫੈਡਰੇਸ਼ਨਾਂ, ਕਿਸਾਨ ਜਥੇਬੰਦੀਆਂ, ਅਸੀਂ ਸਭ ਦਾ ਸਹਿਯੋਗ ਲਵਾਂਗੇ ਜੀ।
ਤੁਹਾਡੀ ਤੁਹਾਡੀਆਂ ਕਿੰਨੇ ਜਥੇਬੰਦੀਆਂ ਨੇ ਤੁਹਾਡੀ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੀ?
ਸਾਡੀ ਫਿਲਹਾਲ ਸੀਵਰੇਜ ਬੋਰਡ ਦੀ ਜੀ ਇੱਕੋ ਹੀ ਜਥੇਬੰਦੀ ਹੈ। ਜੇ ਕੋਈ ਸਾਡੇ ਨਾਮ ਤੇ ਕੋਈ ਹੋਰ ਜਥੇਬੰਦੀ ਬਣਾ ਕੇ ਮੁਲਾਜ਼ਮਾਂ ਨੂੰ ਗੁੰਮਰਾਹ ਕਰਦਾ ਤਾਂ ਉਹਦੇ ਉਹ ਮੁਲਾਜ਼ਮ ਖੁਦ ਜ਼ਿੰਮੇਵਾਰ ਹੋਣਗੇ ਜੀ।
ਏਐਸਆਈ ਖੰਨਾ ਵੱਲੋਂ ਇੱਕ ਪਿੱਛੇ ਜੇ ਰੈਲੀ ਕੀਤੀ ਗਈ ਸੀ ਖੰਨਾ ਦੇ ਵਿੱਚ, ਉਹ ਵੀ ਤੁਹਾਡੇ ਸੀਵਰੇਜ ਬੋਰਡ ਦੀ ਸੀਗੀ, ਉਹ ਕੌਣ ਸੀਗੇ?
ਸ਼ੇਰ ਸਿੰਘ ਖੰਨਾ ਜੀ। ਅੱਜ ਕੱਲ ਦੇਖੋ ਵੈਸੇ ਤਾਂ ਮੈਂ ਉਹਨਾਂ ਬਾਰੇ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਉਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵਿੱਚ ਇੱਕ ਬ੍ਰਾਂਚ ਦੇ ਤੌਰ ਤੇ ਕੰਮ ਕਰਦੇ ਆ ਤੇ ਅਸੀਂ ਹੈ ਜੋ ਖੁਦ ਬ੍ਰਾਂਚ ਖੜੀ ਕੀਤੀ ਹੈ, Punjab ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਆਊਟਸੋਰਸ ਵਰਕਰ ਜਥੇਬੰਦੀ, ਅਸੀਂ ਖੁਦ ਇੱਕ ਬ੍ਰਾਂਚ ਆ, ਨਾ ਕਿ ਅਸੀਂ ਕਿਸੇ ਦਾ ਹਿੱਸਾ।